ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕਸ਼ਮੀਰ ਸਿੰਘ ਜੀ ਬਾਠ ਸਾਹਿਬ, ਗੁਰਦੁਆਰਾ ਭਾਈ ਘਨਈਆ ਜੀ ਦੇ ਦਾਸ ਪ੍ਰਧਾਨ ਜੀ, ਪ੍ਰਧਾਨ ਆ ਜੀ। ਤੇ ਇਸ ਕਰਕੇ ਅੱਜ ਜਿਹੜਾ ਇਹ ਉਪਰਾਲਾ ਕੀਤਾ ਗਿਆ ਹੈ, 350 ਸਾਲਾ ਸ਼ਤਾਬਦੀ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ, ਜੋ ਇਹ ਅੱਜ ਸਾਲਾਨਾ ਕੈਂਪ ਲਗਾਇਆ ਗਿਆ ਹੈ, ਇਹ ਸਾਡੇ ਵਾਰਡ ਨੰਬਰ ਹਲਕਾ ਦੱਖਣੀ ਦੇ ਇੰਚਾਰਜ ਬਲਜਿੰਦਰ ਸਿੰਘ ਜੀ ਟਿੰਕੂ ਜੀ ਔਰ ਸਾਡੇ ਵਿਧਾਇਕ ਇੰਦਰਬੀਰ ਸਿੰਘ ਜੀ ਬੁਲਾਰੀਆ ਸਾਹਿਬ, ਇਹ ਸਾਰੇ ਔਰ ਗੁਰਦੁਆਰਾ ਭਾਈ ਘਨਈਆ ਜੀ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਇਲਾਕੇ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਕਾਰਜ ਅੱਜ ਪਹਿਲੀ ਵਾਰ ਅਸੀਂ ਕਰਨ ਚੱਲੇ ਹਾਂ। ਪਾਤਸ਼ਾਹ ਨੇ ਬੜੀ ਕਿਰਪਾ ਕੀਤੀ ਆ, 350 ਸਾਲਾ ਸ਼ਤਾਬਦੀ ਤੇ ਪਹਿਲੀ ਵਾਰ ਇਹ ਕੰਮ ਕੀਤਾ। ਔਰ ਅਸੀਂ ਆਪਣੇ ਵਿਧਾਇਕ ਇੰਦਰਬੀਰ ਬੁਲਾਰੀਆ ਸਾਹਿਬ ਜੀ ਦਾ ਔਰ ਉਹਨਾਂ ਦੇ ਵਾਰਡ ਨੰਬਰ 43 ਤੋਂ ਚੁਣੇ ਬਲਜਿੰਦਰ ਸਿੰਘ ਜੀ ਟਿੰਕੂ ਔਰ ਕਸ਼ਮੀਰ ਸਿੰਘ ਜੀ ਪ੍ਰਧਾਨ ਗੁਰਦੁਆਰਾ ਬਾਬਾ ਘਨਈਆ ਜੀ ਵੱਲੋਂ ਇਹ ਸਾਰੇ ਇਲਾਕੇ ਦੇ ਸੰਗਤ ਦੇ ਸਹਿਯੋਗ ਨਾਲ ਇਹ ਜਿਹੜਾ ਅੱਜ ਉਪਰਾਲਾ ਕੀਤਾ, ਬੜਾ ਸ਼ਲਾਘਾਯੋਗ ਆ, ਕਿਉਂਕਿ ਬੜੀ ਇੱਥੇ ਗਰੀਬ ਔਰ ਮਾੜੇ ਬੰਦੇ ਰਹਿ ਰਹੇ ਸੀ, ਜਿਨ੍ਹਾਂ ਦਾ ਕੋਈ ਇਲਾਜ ਵੱਲੋਂ ਕਈ ਮੁਸ਼ਕਲਾਂ ਆ ਰਹੀਆਂ ਸਨ। ਪਰ ਕੁਝ ਚੀਜ਼ਾਂ ਤੋਂ ਜੋ ਜੋ ਅਸੀਂ ਕਰ ਸਕਦੇ ਹਾਂ, ਉਹ ਅਮਨਦੀਪ ਸਿੰਘ ਜੀ ਹਸਪਤਾਲ ਵੱਲੋਂ ਜਿਹੜੀਆਂ ਇਹ ਟੀਮਾਂ ਇੱਥੇ ਪਹੁੰਚੀਆਂ ਨੇ, ਉਹਨਾਂ ਦਾ ਵੀ ਇੱਥੇ ਆਇਆਂ ਤੇ ਧੰਨਵਾਦ ਕਰਦੇ ਹਾਂ। ਔਰ ਸਭ ਤੋਂ ਜ਼ਿਆਦਾ ਸਾਡੇ ਇਸ ਬਲਜਿੰਦਰ ਸਿੰਘ ਜੀ ਟਿੰਕੂ ਜੀ ਔਰ ਵਿਧਾਇਕ ਇੰਦਰਬੀਰ ਸਿੰਘ ਜੀ ਬੁਲਾਰੀਆ ਸਾਹਿਬ, ਉਹਨਾਂ ਨੂੰ ਇੱਕ ਬੇਨਤੀ ਕੀਤੀ ਸੀ ਵੀ ਜੇ ਤੁਸੀਂ ਸਾਡਾ ਸਹਿਯੋਗ ਦਿਓਗੇ ਤਾਂ ਅਸੀਂ ਜਿਹੜਾ ਇਹ ਉਪਰਾਲਾ ਸ਼ੁਰੂ ਕਰਾਂਗੇ ਔਰ ਚੰਗੀ ਹਿੰਮਤ ਮਿਲੂਗੀ। ਪਰ ਬੜੇ ਲੋਕੀ ਅੱਜ ਇੱਥੋਂ ਦਵਾਈਆਂ ਲੈ ਕੇ ਜਿਹੜੀਆਂ ਜਿਹੜੀਆਂ ਮੁਸ਼ਕਲਾਂ ਦੱਸੀਆਂ ਡਾਕਟਰਾਂ ਨੇ, ਉਹਨਾਂ ਨੇ ਇੱਥੇ ਫ੍ਰੀ ਦਵਾਈ ਦਿੱਤੀ ਆ ਔਰ ਵਿਸ਼ਵਾਸ ਦਿਵਾਇਆ ਹੈ ਕਿ ਜਿਨ੍ਹਾਂ ਜਿਨ੍ਹਾਂ ਦੀ ਦਵਾਈ ਕਿਤੇ ਇੱਥੇ ਨਹੀਂ ਮਿਲੀ, ਉਹ 3 ਮਹੀਨਿਆਂ ਤੱਕ ਅਮਨਦੀਪ ਹਸਪਤਾਲ ਵਿਖਾ ਕੇ ਜਾ ਕੇ ਉਹਦਾ ਪੈਸਾ ਨਹੀਂ ਲੱਗੂਗਾ ਔਰ ਫ੍ਰੀ ਦਵਾਈ ਦਿੱਤੀ ਜਾਊਗੀ। ਇਸ ਕਰਕੇ ਜਿਹੜੇ ਟੈਸਟ ਆ, ਜੋ ਬਾਜ਼ਾਰ ਦੇ ਵਿੱਚ ਜ਼ਿਆਦੇ ਪੈਸਿਆਂ ਦੇ ਆ, ਉਹਨਾਂ ਦੀ ਪਰਚੀ ਜਿਨ੍ਹਾਂ ਦੀ ਬਣੀ ਹੋਊਗੀ, ਉਹ ਅੱਧੇ ਰੇਟ ਦੇ ਪੈਸਿਆਂ ਦੇ ਉਹਨਾਂ ਦੇ ਟੈਸਟ ਹੋਣਗੇ। ਇਸ ਕਰਕੇ ਔਰ ਗਾਂਹ ਆਉਣ ਵਾਲਾ ਸਮਾਂ ਜਿਹੜਾ ਹੋਊਗਾ, ਹੋ ਸਕਦਾ ਜੇ ਗੁਰੂ ਸਾਹਿਬ ਕਿਰਪਾ ਕਰੇ, ਗਾਂਹ ਵੀ ਅਸੀਂ ਉਹ ਜਿਹੜਾ ਜਿਹੜਾ ਥੋੜ੍ਹਾ ਘਣਾ ਕਸਰ ਲੱਗੂਗੀ, ਉਹ ਵੀ ਅਸੀਂ ਇਹਨਾਂ ਦੀ ਜਿਹੜੀ ਨਹੀਂ ਲੱਗਣ ਦਾਂਗੇ। ਇਸ ਕਰਕੇ ਬੜਾ ਸੋਹਣਾ ਇਹ ਉਪਰਾਲਾ ਕੀਤਾ। ਬੜੇ ਉਪਰਾਲੇ ਹੋਏ ਆ, ਪਰ ਅਸੀਂ ਹੁਣ ਸੋਚਿਆ ਕਿ ਇੱਕ ਇਹ ਵੀ ਉਪਰਾਲਾ ਕਰੀਏ ਜਿਹਦੇ ਨਾਲ ਸਾਡੇ ਵਿਚਾਰੇ ਗਰੀਬ ਦੁਨੀਆ, ਲੋਕੀ 50-50 ਗਜ 'ਚ ਥਾਂ ਲੈ ਰਹੇ ਆ। ਅਜੇ ਵੀ ਕਈ ਮੁਸ਼ਕਲਾਂ ਵਾ, ਪਰ ਜਿਹੜੀ ਮੁਸ਼ਕਲ ਅਸੀਂ ਹੁਣ ਥੋੜ੍ਹੀ ਜਿਹੀ ਆਰੰਭੀ ਆ, ਗੁਰੂ ਸਾਹਿਬ ਕਿਰਪਾ ਕਰਨ, 350 ਸ਼ਤਾਬਦੀ ਧੰਨ ਧੰਨ ਗੁਰੂ ਤੇਗ ਬਹਾਦਰ ਜੀ ਦੇ ਅੱਜ ਸ਼ਹੀਦੀ ਦਿਹਾੜੇ ਨੇ ਵਾਸਤੇ ਇਹ ਜਿਹੜਾ ਸਮਾਗਮ ਆਰੰਭਿਆ ਗਿਆ। ਅੱਜ ਸਵੇਰ ਤੋਂ ਪਹਿਲਾਂ ਚਾਹ ਪਕੌੜਿਆਂ ਦਾ ਲੰਗਰ ਹੀ ਗੁਰੂ ਸਾਹਿਬ ਜੀ ਦਾ ਅਖੰਡ ਪਾਠ 3 ਦਿਨ ਤੋਂ ਆਰੰਭ ਕਰਾਇਆ ਗਿਆ ਸੀ। ਅੱਜ ਉਹਨਾਂ ਦੇ ਭੋਗ ਪਾਏ ਗਏ ਆ। ਹੁਣ ਭੋਗਾਂ ਤੋਂ ਬਾਅਦ ਅੱਜ ਇਹ ਜਿਹੜਾ ਉਪਰਾਲਾ ਕੀਤਾ ਬੜਾ ਸ਼ਲਾਘਾਯੋਗ ਆ। ਅਸੀਂ ਜਿੱਥੇ ਜਿੱਥੇ ਹਲਕੇ ਦੇ ਇੰਦਰਬੀਰ ਬੁਲਾਰੀਆ ਸਾਹਿਬ ਜੀ ਦਾ ਧੰਨਵਾਦ, ਉਵੇਂ ਉਵੇਂ ਨਾਲ ਸਾਡੇ ਵਾਰਡ ਨੰਬਰ 43 ਦੇ ਬਲਜਿੰਦਰ ਸਿੰਘ ਟਿੰਕੂ ਜੀ ਔਰ ਦਾਸ ਗੁਰਦੁਆਰਾ ਭਾਈ ਘਨਈਆ ਜੀ ਦੇ ਪ੍ਰਧਾਨ ਨਾਤਾ ਤੋਂ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਉਪਰਾਲਾ ਕੀਤਾ। ਇਸ ਕਰਕੇ ਸਾਰਿਆਂ ਡਾਕਟਰਾਂ ਦੀ ਟੀਮ ਵੱਲੋਂ ਔਰ ਸਾਡੇ ਬੁਲਾਰੀਆ ਸਾਹਿਬ ਦੀ ਟੀਮ ਵੱਲੋਂ ਜੀ ਆਇਆਂ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਬਰਜਿੰਦਰ ਸਿੰਘ ਟਿੰਕੂ ਜੀ, ਇੰਚਾਰਜ ਵਾਰਡ ਨੰਬਰ 43 ਕਾਂਗਰਸ ਪਾਰਟੀ ਵੱਲੋਂ। ਅੱਜ ਦਾ ਜਿਹੜਾ ਕੈਂਪ ਆ, ਗੁਰਦੁਆਰਾ ਭਾਈ ਘਨਈਆ ਜੀ ਪ੍ਰਬੰਧਕ ਕਮੇਟੀ ਦੇ ਸਮੂਹ ਪ੍ਰਧਾਨ ਸਾਹਿਬ ਔਰ ਸਮੂਹ ਮੈਂਬਰਾਂ ਦੇ ਸਹਿਯੋਗ ਸਦਕਾ ਅੱਜ ਜੋ ਮੈਡੀਕਲ ਕੈਂਪ ਲਗਾਇਆ ਗਿਆ ਹੈ। ਮੈਡੀਕਲ ਕੈਂਪ ਦੇ ਨਾਲ ਨਾਲ ਅਸੀਂ ਇੱਥੇ ਖੂਨਦਾਨ ਕੈਂਪ ਵੀ ਲਗਾਇਆ, ਜਿਸ ਵਿੱਚ ਲੋਕੀ ਹੁੰਮ ਹੁਮਾ ਕੇ ਆਪਣਾ ਬਲੱਡ ਡੋਨੇਟ ਕਰ ਰਹੇ ਨੇ। ਜਿਹੜੇ ਲੋੜਵੰਦ ਪਰਿਵਾਰ ਆ, ਉੱਥੇ ਦਵਾਈਆਂ ਲੈ ਕੇ ਆਪਣਾ ਜੋ ਵੀ ਉਹਨਾਂ ਨੂੰ ਲੋੜਵੰਦ ਦੀ ਦਵਾਈਆਂ ਦੀ ਲੋੜ ਸੀ, ਉਹ ਲੈ ਕੇ ਆਪਣੇ ਬਿਮਾਰੀ ਦਾ ਇਲਾਜ ਕਰਾ ਰਹੇ ਨੇ।
ਕਿਸ ਕਿਸ ਚੀਜ਼ ਦਾ ਕੈਂਪ ਹੈ ਜੀ?
ਅੱਜ ਸਭ ਤੋਂ ਪਹਿਲਾਂ ਜੀ ਇੱਕ ਲੱਗਾ ਜੀ ਆਪਣਾ ਹੱਡੀਆਂ ਦਾ, ਫੇਰ ਲੱਗਾ ਜੀ ਹਾਰਮੋਨਸ ਔਰ ਸ਼ੂਗਰ ਦਾ, ਫਿਰ ਦੂਸਰਾ ਇੱਕ ਬ੍ਰੇਨ ਦਾ ਲੱਗਾ ਹੈ ਜੀ, ਠੀਕ ਹੈ। ਤੋ ਜਿਹੜੇ ਟੋਟਲ ਟੈਸਟ ਵਾ ਜਿਹੜੇ ਲੋਕਾਂ ਦੇ, ਜਿਵੇਂ ਕਿ ਥਾਇਰਾਇਡ ਆ ਜਾਂ OTP ਆ ਜਾਂ ਕੋਈ ਹੋਰ ਵੀ ਆ, ਇੱਕ ਹੱਡੀਆਂ ਦਾ ਟੈਸਟ ਹੁੰਦਾ, ਉਹ ਵੀ ਕਰਾਇਆ ਗਿਆ। ਸਾਰੀ ਟੀਮ ਡਾਕਟਰਾਂ ਦੀ ਬੈਠੀ ਆ। ਅਸੀਂ ਧੰਨਵਾਦ ਵੀ ਕਰਦੇ ਆ ਅਮਰਦੀਪ ਹਸਪੀਟਲ ਵਾਲਿਆਂ ਦਾ, ਜਿਨ੍ਹਾਂ ਨੇ ਸਾਡਾ ਸਹਿਯੋਗ ਦੇ ਕੇ ਕੈਂਪ ਨੂੰ ਸਫਲ ਬਣਾਇਆ ਜੀ।
ਕੈਂਪ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ?
ਕੈਂਪ ਜੀ ਸਵੇਰੇ 10 ਵਜੇ ਤੋਂ ਸਟਾਰਟ ਹੋ ਕੇ 2 ਵਜੇ ਤੱਕ ਚੱਲੇਗਾ, ਜਿਹਦੇ ਵਿੱਚ ਅਨੇਕਾਂ ਹੀ ਹੁਣ ਤੱਕ ਸਾਡੀ ਲਿਸਟ ਮੁਤਾਬਕ ਕੋਈ 150 ਤੋਂ ਉੱਪਰ ਪਲੱਸ ਮਰੀਜ਼ ਨੇ ਟੈਸਟ ਕਰਾ ਲਏ ਹੋਏ ਨੇ। ਹਾਲੇ ਸਮਾਂ 12 ਵਜੇ ਨੇ। ਗੁਰੂ ਮਹਾਰਾਜ ਕਿਰਪਾ ਕਰਨ, ਹਾਲੇ ਵੀ ਬਹੁਤ ਸੰਗਤ ਆ ਰਹੀ ਹੈ ਤੇ ਗਾਂਹ ਵੀ ਬਹੁਤ
ਇਲਾਕਾ ਵਾਸੀਆਂ ਨੂੰ ਕੀ ਕਹਿਣਾ?
ਵੇਖੋ ਜੀ, ਸਾਡੀ ਹਮੇਸ਼ਾ ਇਹੋ ਕੋਸ਼ਿਸ਼ ਰਹਿੰਦੀ ਹੈ ਆਪਣੇ ਇਲਾਕਾ ਨਿਵਾਸੀਆਂ ਦੇ ਹਮੇਸ਼ਾ ਨਾਲ ਸਹਿਯੋਗ ਕਰਨਾ, ਚਾਹੇ ਉਹ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੋਵੇ, ਅਸੀਂ ਉਹਨਾਂ ਦੇ ਨਾਲ ਹਮੇਸ਼ਾ ਖੜ੍ਹੇ ਹਾਂ ਤੇ ਹਮੇਸ਼ਾ ਖੜ੍ਹੇ ਰਵਾਂਗੇ। ਚਾਹੇ ਉਹ ਦੁੱਖ ਸੁੱਖ ਦੇ ਹਮੇਸ਼ਾ ਭਾਈਵਾਲ ਬਣ ਕੇ ਰਹੇ ਹਾਂ। ਸਰਦਾਰ ਇੰਦਰਬੀਰ ਸਿੰਘ ਬੁਲਾਰੀਆ ਦੀ ਵੀ ਇਹੋ ਸੋਚ ਰਹੀ ਹੈ ਕਿ ਹਮੇਸ਼ਾ ਆਪਣੇ ਵਰਕਰ ਦੇ ਨਾਲ, ਹਮੇਸ਼ਾ ਆਪਣੀ ਟੀਮ ਦੇ ਨਾਲ ਮਿਲ ਕੇ ਚੱਲਣਾ, ਤੇ ਅਸੀਂ ਵੀ ਉਹਨਾਂ ਦੇ ਇਹ ਚੱਲੇ ਕਦਮਾਂ ਦੇ ਉੱਤੇ ਚੱਲ ਰਹੇ ਹਾਂ। ਅਸੀਂ ਵਾਰਡ ਦੇ ਵਿੱਚ ਹਰੇਕ ਲੋੜਵੰਦ ਪਰਿਵਾਰਾਂ ਦੀ ਜਾਂ ਕਿਸੇ ਵੀ ਸਮੱਸਿਆ, ਪਹਿਲ ਦੇ ਆਧਾਰ 'ਤੇ ਸਾਡੀ ਪੂਰੀ ਟੀਮ ਜਿਹੜੀ ਤੇ ਇਸ ਟਾਈਮ ਖਲੋਤੀ ਹੋਏ ਨੇ, ਇਹਨਾਂ ਦੇ ਸਹਿਯੋਗ ਸਦਕਾ ਅਸੀਂ ਪੂਰਾ ਕੰਮ ਕਰਾਂਗੇ।
ਇਲਾਕੇ 'ਚ ਕੈਂਪ ਦੁਬਾਰਾ ਵੀ ਲੱਗੇਗਾ ਜੀ ਫਿਰ?
ਵੇਖੋ ਜੀ, ਇਹ ਤੁਹਾਨੂੰ ਹੁਣੇ ਸਾਡੇ ਪ੍ਰਧਾਨ ਸਾਹਿਬ ਸਰਦਾਰ ਕਸ਼ਮੀਰ ਸਿੰਘ ਜੀ ਨੇ ਦੱਸਿਆ ਹੈ ਕਿ ਇਹ ਸਾਡਾ ਪਹਿਲਾ ਹੀ ਅੱਜ ਕੈਂਪ ਲਾਇਆ ਅਸੀਂ। ਗੁਰੂ ਮਹਾਰਾਜ ਕਿਰਪਾ ਕਰਨ, ਸੰਗਤਾਂ ਦਾ ਸਹਿਯੋਗ ਮਿਲਦਾ ਹੈ ਤੇ ਭਾਈ ਘਨਈਆ ਜੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬੜਾ ਸਹਿਯੋਗ ਹੈ ਸਾਨੂੰ ਜੀ। ਆਪਾਂ ਇਹਨਾਂ ਦੇ ਸਹਿਯੋਗ ਸਦਕਾ ਕੋਸ਼ਿਸ਼ ਕਰਾਂਗੇ ਹਰ ਮਹੀਨੇ ਬਾਅਦ ਜਾਂ 2 ਮਹੀਨਿਆਂ ਬਾਅਦ ਇੱਥੇ ਕੈਂਪ ਦਾ ਆਰਗੇਨਾਈਜ਼ ਜ਼ਰੂਰ ਕਰਾਂਗੇ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾਂ ਦੀ ਸ਼ਹੀਦੀ ਦੇ ਸਬੰਧ ਵਿੱਚ ਅੱਜ ਸਮਰਪਿਤ ਜਿਹੜਾ ਵਿਸ਼ੇਸ਼ ਕੈਂਪ ਲਗਾਇਆ ਗਿਆ ਹੈ। ਇਸ ਕੈਂਪ ਗੁਰਦੁਆਰਾ ਭਾਈ ਘਨਈਆ ਜੀ ਦੀ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਅਤੇ ਇਲਾਕਾ ਨਿਵਾਸੀ ਦੇ ਸਹਿਯੋਗ ਦੇ ਨਾਲ ਵਿਸ਼ੇਸ਼ ਕੈਂਪ ਲਗਾਇਆ ਗਿਆ ਹੈ। ਔਰ ਸਾਡੇ ਇਲਾਕੇ ਦੇ ਇੰਦਰਬੀਰ ਜੀ ਬਲਾਰੀਆ ਸਾਹਿਬ, ਉਹਨਾਂ ਦੀ ਸੋਚ ਦੇ ਨਾਲ ਨਾਲ ਸਾਡੇ ਵਾਰਡ ਨੰਬਰ 43 ਤੋਂ ਬਲਜਿੰਦਰ ਸਿੰਘ ਜੀ ਟਿੰਕੂ, ਇਹਨਾਂ ਨੇ ਆਪਣੀ ਟੀਮ ਕਰਕੇ ਤਿਆਰ ਔਰ ਭਾਈ ਘਨਈਆ ਜੀ ਦੀ ਮੈਨੇਜਮੈਂਟ ਕਮੇਟੀ ਵੱਲੋਂ ਸਾਰੇ ਨੇ ਰਲ ਕੇ ਉਪਰਾਲਾ ਕੀਤਾ ਤਾਂ ਕਿ ਵਾਰਡ ਨੰਬਰ 43 ਦੇ ਜਿਹੜੇ ਲੋੜਵੰਦ ਇੱਥੇ ਇਲਾਜ ਕਰਾਉਣ ਵਾਸਤੇ ਲੋਕ ਪਹੁੰਚੇ ਨੇ, ਇਹਨਾਂ ਵਾਸਤੇ ਵਿਸ਼ੇਸ਼ ਜਿਹੜਾ ਕੈਂਪ ਲਗਾਇਆ ਗਿਆ ਹੈ, ਉਹ ਕੈਂਪ 350 ਸਾਲਾ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਨੂੰ ਸਮਰਪਿਤ ਔਰ ਇਹੋ ਜਿਹੇ ਉਪਰਾਲੇ ਬੜੇ ਹੀ ਸ਼ਲਾਘਾਯੋਗ ਨੇ। ਮੈਂ ਜਿੱਥੇ ਇੰਦਰਬੀਰ ਬਲਾਰੀਆ ਜੀ ਦਾ ਧੰਨਵਾਦ ਕਰਾਂਗਾ, ਉੱਥੇ ਨਾਲ ਦੀ ਨਾਲ ਬਲਜਿੰਦਰ ਸਿੰਘ ਟਿੰਕੂ ਜੀ ਔਰ ਨਾਲ ਦੀ ਨਾਲ ਭਾਈ ਘਨਈਆ ਜੀ ਦੇ ਪ੍ਰਧਾਨ ਸਰਦਾਰ ਕਸ਼ਮੀਰ ਸਿੰਘ ਹੋਰਾਂ ਦਾ ਕਰਾਂਗਾ ਔਰ ਇਹੋ ਹੀ ਬੇਨਤੀ ਕਰਾਂਗਾ, ਇਸੇ ਤਰ੍ਹਾਂ ਹੀ ਹਰ ਸਾਲ ਦੇ ਸਾਲ ਜਿਸ ਤਰ੍ਹਾਂ ਵੀ ਸਮਾਂ ਲੱਗੇ, ਇਹੋ ਜਿਹੇ ਜਿਹੜੇ ਯੋਗਦਾਨ ਪਾ ਕੇ ਲੋੜਵੰਦ ਲੋਕਾਂ ਦੀ ਸੇਵਾ ਕਰਦੇ ਰਹਿਣ। ਇਹ ਸਭ ਤੋਂ ਵੱਡਾ ਉਪਰਾਲਾ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਨੂੰ ਸਮਰਪਿਤ 350 ਸਾਲਾ ਜਿਹੜਾ ਅਸੀਂ ਗੁਰਪੁਰਬ ਮਨਾ ਰਹੇ ਹਾਂ ਸ਼ਹੀਦੀ, ਅਸੀਂ ਉਪਰਾਲਾ ਕਰਾਂਗੇ ਔਰ ਇਸੇ ਤਰ੍ਹਾਂ ਹੀ ਕੈਂਪ ਲਗਾਏ ਜਾਣ ਤੇ ਲੋਕ ਇਸ ਵਾਰਡ ਦੇ ਜਿਹੜੇ ਨੇ ਆਪਣਾ ਇਲਾਜ ਕਰਾ ਸਕਣ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਸਾਰੀ ਟੀਮ ਦਾ ਧੰਨਵਾਦ ਕਰਦਾ, ਟਿੰਕੂ ਜੀ ਦਾ, ਕਸ਼ਮੀਰ ਜੀ ਦਾ, ਬਲਾਰੀਆ ਸਾਹਿਬ ਜੀ ਦਾ, ਸਾਰਾ ਹੀ ਵਾਰਡ ਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਭਾਈ ਘਨਈਆ ਜੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਇਹ ਖੂਨਦਾਨ ਦਾ ਕੈਂਪ ਲਾਇਆ ਗਿਆ, ਜਿੱਥੇ ਕਿ ਲੋਕਾਂ ਨੂੰ ਟੈਸਟਾਂ ਦੀਆਂ ਸਹੂਲਤਾਂ ਤੇ ਦਵਾਈਆਂ ਵੀ ਮੁਹੱਈਆ ਕਰਾਈਆਂ ਗਈਆਂ। ਇਹ ਸਾਡਾ ਵੀਰ ਬਰਜਿੰਦਰ ਸਿੰਘ ਟਿੰਕੂ, ਜੋ ਕਿ ਕਾਂਗਰਸ ਦੇ ਵੱਲੋਂ ਇੱਥੋਂ ਚੋਣ ਲੜ ਚੁੱਕਾ ਵਾਰਡ ਨੰਬਰ 43 ਤੋਂ, ਉਹਨਾਂ ਦੀ ਟੀਮ, ਪੂਰੀ ਟੀਮ ਨੇ ਰਲ ਕੇ ਜਿਹੜਾ ਪ੍ਰੋਗਰਾਮ ਕੀਤਾ ਹੈ। ਤੇ ਇੰਦਰਬੀਰ ਸਿੰਘ ਬਲਾਰੀਆ ਵੀ ਦੇ ਜਿਹੜੇ ਸਾਰੇ ਕੌਂਸਲਰ ਸੀ, ਜਿਨ੍ਹਾਂ ਨੇ ਵੀ ਇਲੈਕਸ਼ਨ ਲੜੀ ਸੀ, ਸਾਰੇ ਇੱਥੇ ਪਹੁੰਚੇ ਆ ਤੇ ਉਹਨਾਂ ਦਾ, ਇੰਦਰਬੀਰ ਸਿੰਘ ਬਲਾਰੀਆ ਦਾ ਬੜਾ ਵੱਡਾ ਯੋਗਦਾਨ ਆ ਇਸ ਕੈਂਪ ਦੇ ਵਿੱਚ। ਤੇ ਇਸ ਤਰ੍ਹਾਂ ਹੀ ਸਾਰੀਆਂ ਵਾਰਡਾਂ ਦੇ ਵਿੱਚ ਇਸ ਤਰ੍ਹਾਂ ਦੇ ਕੈਂਪ ਲਾਏ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।